ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਰਜਿਸਟਰੀ ਕਿਹਦੇ ਕੋਲੇ ਹੈ?
ਫੋਟੋ ਲਈ ਜਾਂਦਾ।
ਅੱਜ ਜਿਹੜਾ ਕਰਵਾ ਚੌਥ ਦੇ ਤਿਉਹਾਰ ਕਰਕੇ ਜਿਹੜਾ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੇ ਅਸੀਂ ਅਹ, ਸ਼ਹਿਰ ਦੀ ਨਾਕਾਬੰਦੀ ਕੀਤੀ ਗਈ ਹੈ, ਜਿਹਦੇ ਵਿੱਚ ਅਸੀਂ ਜਿਹੜੇ ਛੇ ਨਾਕੇ, ਜਿਹਦੇ ਵਿੱਚ ਸਾਡਾ ਮੇਨ ਬਾਜ਼ਾਰ ਹੈਗਾ ਅਹ, ਪ੍ਰ- ਅਹ, ਪ੍ਰਤਾਪ ਚੌਂਕ ਹੋ ਗਿਆ, ਬਾਗ ਗਲੀ ਤੇ ਜਿਹੜਾ ਅਹ, ਰਜਿਸਟਰ ਚੌਂਕ, ਇਹ ਆਸੇ-ਪਾਸੇ ਸਾਰੇ ਜਿਹੜੇ ਅਹ, ਜਗ੍ਹਾ ਤੇ ਛੇ ਨਾਕੇ ਲੱਗੇ ਆ ਤੇ ਪੰਜ ਜਿਹੜੀਆਂ ਅਸੀਂ ਪੈਟਰੋਲਿੰਗ ਪਾਰਟੀਆਂ ਲਾਈਆਂ ਹੋਈਆਂ। ਸਾਨੂੰ ਇਹ ਆ ਜਿਹੜਾ ਅੱਜ ਤੇ, ਜਿਹੜਾ ਕਰਵਾ ਚੌਥ ਤਿਉਹਾਰ ਕਰਕੇ ਜਿਹੜੀਆਂ ਧੀਆਂ ਭੈਣਾਂ ਨੇ ਆਉਣਾ, ਉਹਨਾਂ ਨੂੰ ਕੋਈ ਜਿਹੜਾ ਕੋਈ ਸ਼ਰਾਰਤੀ ਅਨਸਰ ਹੈ ਜਿਹੜਾ ਕੋਈ ਜੋ ਸ਼ਰਾਰਤ ਨਾ ਕਰ ਸਕੇ।